ਪਿਛਲੀ ਵੀਡੀਓ 'ਚ ਹੁਣੇ ਪਾਈ ਮੈਂ, ਦੇਖੇ ਤੁਸੀਂ, ਮੈਂ ਕੱਖ ਕੁੱਖ ਪਾਏ, ਮੈਂ ਦਿਖਾਇਆ। ਹੁਣ ਮੈਂ ਤੁਹਾਨੂੰ ਦਿਖਾਣੀ, ਮੈਂ ਸੰਭਰਤਾ ਗੋਹਾ ਗੋਹਾ ਇਕੱਠਾ ਕਰਤਾ, ਠੀਕ ਹੈ ਜੀ। ਇਹ ਵੀ ਮੈਂ ਤੁਹਾਨੂੰ ਦਿਖਾ ਦੇਣੀ ਕਿਉਂਕਿ ਜ਼ਰੂਰੀ ਹੋ ਗਿਆ ਹੁਣ ਇਹ ਚੀਜ਼ ਦਿਖਾਉਣਾ। ਹਰ ਚੀਜ਼ ਗੱਲਾਂ ਬਹੁਤ ਉਹ ਕਰਦੇ ਹੋ ਕਰਨ ਵਾਲੇ ਵੀ ਤੁਸੀਂ ਆਪਣੀ ਜ਼ਿੰਦਗੀ 'ਚ ਮਗਨ ਰਹੋ, ਠੀਕ ਹੈ। ਮੈਂ ਤੁਹਾਨੂੰ, ਤੁਸੀਂ ਖਮਨੀ ਕਿਆ ਕਰ ਰਹੀ ਹਾਂ ਆਪਣੀ ਲਾਈਫ 'ਚ, ਮੈਂ ਤੁਹਾਡੀ ਲਾਈਫ 'ਚ ਇੰਟਰਫੇਅਰ ਨਹੀਂ ਕਰਦੀ ਨਾ, ਪਲੀਜ਼ ਮੇਰੀ 'ਚ ਕਰੋ, ਠੀਕ ਹੈ ਜੀ। ਜ਼ਿੰਦਗੀ ਮੇਰੀ ਹੈ, ਮੈਂ ਨਿਆਣੀ ਨਹੀਂ ਹੈਗੀ, ਕੋਈ ਬੱਚੀ ਨਹੀਂ ਹੈਗੀ। ਇਹੋ ਜਿਹੀ ਕੋਈ ਮੈਂ ਵੀਡੀਓ ਵੀ ਨਹੀਂ ਬਣਾਈ ਹੋਈ ਜਿਹੜੀ ਜਿਹਤੋਂ ਤੁਹਾਨੂੰ ਸ਼ਰਮ ਆਵੇ, ਠੀਕ ਹੈ। ਇੱਕ ਮਿੰਟ, ਮੈਂ ਤੁਹਾਨੂੰ ਇਹ ਵੀ ਦਿਖਾ ਦਿੰਦੀ ਹਾਂ। ਉਹ ਤੋਂ ਬਾਅਦ ਇਹ ਮੈਂਸ ਖੜੀ ਹੈ, ਦੇਖੋ ਕੱਖ ਨਹੀਂ ਸੰਭਰਤਾ ਸਾਰਾ। ਪਹਿਲਾਂ ਇੱਥੇ ਤੁਸੀਂ ਦੇਖਿਆ ਹੋਣਾ ਗੋਹਾ ਪਿਆ ਦਾ, ਹੁਣ ਮੈਂ ਸਾਰਾ ਸੰਭਰਤਾ, ਠੀਕ ਹੈ ਜੀ। ਤੇ ਹੁਣ ਇਹ ਮੰਗ ਰਹੀ ਹੈ ਪਾਣੀ, ਇਹਨੂੰ ਪਿਲਾਉਂਗੀ ਪਾਣੀ। ਪਾਣੀ ਦੀ ਵੀ ਮੈਂ ਵੀਡੀਓ ਪਾਉਂਗੀ, ਟੈਨਸ਼ਨ ਨਾ ਲਓ। ਆਹ ਇੰਨਾ ਕੱਖ ਖਾ ਲਿਆ ਨਾ, ਇੰਨਾ ਬਾਅਦ ਚ ਖਾਊਗੀ ਪਾਣੀ ਪੀ ਕੇ। ਉਹ ਕਟੜੂ ਇਹਦਾ ਛੋਟਾ ਜਿਹਾ ਏ, ਇਸ ਕਰਕੇ ਮੈਨੂੰ ਬਾਹਰ ਨਹੀਂ ਲੈ ਸਕਦੀ, ਅੰਦਰੇ ਪਿਲਾਉਂਗੀ। ਆਹ ਦੇਖੋ, ਇੱਥੇ ਵੀ ਹੈ ਤਾਂ ਗੋਹਾ, ਇੱਥੇ ਵੀ ਸਾਰਾ ਜਿਹੜਾ ਨੇ ਮੂਤੇ ਹੋਏ ਤਾਂ ਉਹ ਸਾਰਾ ਸੀਤਤਾ ਰੜਕੇ ਨਾਲ, ਠੀਕ ਹੈ, ਸਾਫ਼ ਕਰਤਾ। ਤੇ ਆਹ ਗੋਹਾ, ਠੀਕ ਹੈ, ਸਾਰਾ ਇੱਥੇ ਇਕੱਠਾ ਕਰਕੇ ਗੇਰਤਾ। ਸਵੇਰੇ ਭਈਆ ਆਉਂਦਾ, ਉਹ ਗੇਰ ਦਿੰਦਾ। ਤੇ ਗੇਰਨ ਤਾਂ ਮੈਂ ਵੀ ਜਾਣਦੀ, ਬਟ ਮੈਂ ਉਦੋਂ ਕਰੂੰਗੀ ਇਹ ਕੰਮ ਜਦੋਂ ਇਹ ਘਰ ਮੇਰਾ ਬਣ ਜੂਗਾ। ਘਰ ਮੇਰਾ ਹੈ ਅੱਗ ਦੇਖੋ, ਅੱਜ ਨਹੀਂ ਤਾਂ ਕੱਲ੍ਹ ਇਹ ਕੰਮ ਮੈਂ ਹੀ ਕਰਨੇ ਆ, ਮੈਨੂੰ ਪਤਾ ਹੈ। ਬਟ ਕਰਨ ਨੂੰ ਮੇਰਾ ਅੱਜ ਵੀ ਜੀਅ ਕਰਦਾ, ਪਰ ਮੈਂ ਕਰਾਂ ਕਿਆ? ਮਾੜੀਆਂ ਚੀਜ਼ਾਂ ਹੀ ਨਾ ਦੇਖਿਆ ਕਰੋ, ਠੀਕ ਹੈ ਜੀ। ਰੱਜ ਰੁੱਜ ਕੇ ਤੁੱਜ ਕੇ ਬਹਿ ਗਏ ਇਹ ਕਟੜੂ ਬੱਚ। ਕਿੰਨੇ ਆ? ਤਿੰਨ ਡੰਗਰ ਇਹ ਆ, ਇੱਕ ਮੈਂਸ ਅੰਦਰ, ਤਿੰਨ ਬੱਕਰੀਆਂ ਇਹ ਆ, ਠੀਕ ਹੈ ਜੀ। ਮੈਂ ਗਿਲਾ ਨਹੀਂ ਕਰਦੀ, ਮੈਨੂੰ ਨਾ ਬਦਬੂ ਆਉਂਦੀ, ਨਾ ਗੋਹੇ ਤੋਂ ਮੈਨੂੰ ਬਦਬੂ ਆਉਂਦੀ, ਨਾ ਕਾਸੇ ਤੋਂ ਆਉਂਦੀ ਆ। ਕਈਆਂ ਇਹੋ ਜਿਹੀਆਂ ਹੁੰਦੀਆਂ ਜਿਹਨਾਂ ਸਮੈਲ ਆਉਂਦੀ, ਮੈਨੂੰ ਨਹੀਂ ਆਉਂਦੀ। ਜਿਹੜਾ ਭਾਈ ਅੱਜ ਦੁਸ਼ਮਣ ਹੋਇਆ ਵਾ ਨਾ, ਮੇਰੇ ਅੰਮੀ ਜਾਏ, ਜਿਹੜਾ ਤੂੰ ਮੇਰੇ ਦੁਸ਼ਮਣ, ਤੇਰੇ ਬਾਰ 'ਚ ਬਥੇਰਾ ਗੋਹਾ ਚੱਕਿਆ, ਠੀਕ ਹੈ। ਜਦੋਂ ਤੱਕ ਕੁਆਰੇ ਰਹੇ ਤੇਰੇ ਬਾਰ 'ਚ ਚੂੜੀ ਨਹੀਂ ਕਦੇ ਲੱਗਣ ਦਿੱਤੀ, ਬਥੇਰਾ ਗੋਹਾ ਚੱਕਿਆ। ਜਦ ਤੱਕ ਕੁਆਰੇ ਰਹੇ ਨਾ ਤਾਂ ਕਹਿ ਦੇ ਆਪਣੇ ਮੂੰਹੋਂ ਵੀ ਤੇਰੇ ਬਾਰ ਬਾਰ ਕੇ ਅੰਦਰ ਕੋਈ ਚੂੜੀ ਲੱਗੀ ਹੈ, ਗੋਹਾ ਚੱਕਿਆ, ਠੀਕ ਹੈ। ਪਰ ਤੂੰ ਪਤਾ ਨਹੀਂ ਕਿਉਂ ਤੂੰ ਸਾਰੇ ਬੈਰੀ ਹੋਏ ਮੇਰੇ ਤਾਂ ਨਾ, ਸਾਰੇ ਪਿੱਛੇ ਪਏ ਹੋਏ ਹੱਥ ਧੋ ਕੇ, ਅਗਲੇ ਗਿਆ ਪਿਛਲੇ ਗਿਆ। ਦੇਖੋ, ਅੱਜ ਨਹੀਂ ਤਾਂ ਕੱਲ੍ਹ ਇਹ ਕੰਮ ਮੇਰਾ ਹੀ ਹੈ, ਮੈਂ ਹੀ ਕਰਨਾ ਇਹ ਮੈਨੂੰ ਪਤਾ ਹੈ, ਠੀਕ ਹੈ। ਬਟ ਥੋੜ੍ਹਾ ਜਿਹਾ ਪਤਾ ਕਿਆ ਹੁੰਦਾ ਹੈ, ਐਂ ਕਹਿੰਦੇ ਵੀ ਸਾਡਾ ਇਹ ਘਰ, ਘਰ ਨੂੰ ਮੈਂ ਆਪਣਾ ਤਾਂ ਹੀ ਬਣਾਉਂਗੀ ਜੇ ਮੈਨੂੰ ਮੌਕਾ ਦੇਣਗੇ। ਜਦੋਂ ਮੌਕਾ ਹੀ ਨਹੀਂ ਕੋਈ ਦਿੰਦਾ ਘਰ ਨੂੰ ਆਪਣਾ ਬਣਾਉਣ ਦਾ, ਹੁਣ ਕਰ ਕੋਈ ਕਰ ਵੀ ਕੀ ਸਕਦਾ ਇਹਦੇ ਵਿੱਚ? ਕੁਛ ਨਹੀਂ ਕਰ ਸਕਦਾ। ਹੁਣ ਮੈਂ ਪਾਣੀ ਪਿਲਾਉਂਗੀ, ਪਾਣੀ ਦੀ ਵੀਡੀਓ ਪਾਉਂਗੀ ਹੁਣ। ਜਾਂ ਜਿੰਨੀ ਵਾਰ ਮੈਂ ਕੱਖ ਪਾਉਂਗੀ, ਜਿੰਨੀ ਵਾਰ ਉਨੀ ਵਾਰ ਮੈਂ ਵੀਡੀਓ ਤੁਹਾਨੂੰ ਦਿਖਾਈ ਕਰਨੀ, ਟਾਈਮ ਤਰੀਕ ਅੱਡ ਹੋਏ ਕਰਨੀ ਆ। ਪਹਿਲਾਂ ਵੀ ਕਈ ਵਾਰ ਪਾਏ, ਮੈਂ ਦਿਖਾਈ ਨਹੀਂ ਕਦੇ। ਵਾਰ ਪਹਿਲਾਂ ਵੀ ਮੈਂ ਕਾਫੀ ਵਾਰ ਕਰਿਆ, ਪਰ ਮੈਂ ਦਿਖਾਇਆ ਨਹੀਂ ਕਦੇ, ਵੀਡੀਓ ਨਹੀਂ ਬਣਾਈ। ਪਰ ਹੁਣ ਜ਼ਰੂਰੀ ਹੋ ਗਿਆ ਤਾਂ ਵੀਡੀਓ ਬਣਾਉਣਾ, ਦਿਖਾਉਣਾ।